ਵਿਧਾਨ ਸਭਾ 'ਚ ਗੱਲ ਸੁਣਾ ਰਹੇ ਸੀ, ਅਖੇ ਹੰਸ ਤੇ ਹੰਸਨੀ ਘੁੰਮਣ ਜਾਂਦੇ ਆ ਜੰਗਲ ਦੇ ਵਿੱਚ। ਉਹ ਕਹਿੰਦੇ, ਹੰਸਨੀ ਕਹਿੰਦੀ ਵੀ ਇੱਥੇ ਉਜਾੜ ਕਾਹਤੋਂ ਆ? ਉਹ ਕਹਿੰਦਾ ਜੀ ਇੱਥੇ ਉਜਾੜ ਤਾਂ, ਹੰਸ ਕਹਿੰਦਾ ਇੱਥੇ ਉੱਲੂਆਂ ਦਾ ਵਾਸਾ ਹੋਊਗਾ। ਕਹਿੰਦੇ ਆ ਜਿੱਥੇ ਉੱਲੂਆਂ ਦਾ ਵਾਸਾ ਹੋਵੇ ਉੱਥੇ ਉਜਾੜਾ ਹੁੰਦਾ। ਥੱਲੇ ਉਹਨਾਂ ਨੇ ਨਿਗਾਹ ਮਾਰੀ ਤੇ ਉੱਲੂ ਬੈਠਾ ਸੀ। ਸਾਰੀ ਰਾਤ ਉਹ ਘੁੰਮਦੇ ਰਹੇ ਤੇ ਸੁਬਾਹ ਨੂੰ ਜਦੋਂ ਉੱਡਣ ਲੱਗੇ ਹੰਸ ਤੇ ਹੰਸਨੀ, ਉੱਲੂ ਨੇ ਰੌਲਾ ਪਾ ਲਿਆ ਕਿ ਜਿਹੜੀ ਤੇਰੇ ਨਾਲ ਹੰਸਨੀ ਆ ਉਹ ਮੇਰੇ ਘਰ ਵਾਲੀ ਆ। ਉੱਥੋਂ ਦਾ ਆਖੇ ਕਾਂ ਸਰਪੰਚ ਸੀ, ਮੈਂਬਰ ਲੂੰਬੜੀ ਸੀ, ਸਾਰੇ ਦਾ ਸਾਰਾ ਇਹਨਾਂ ਨੇ ਕਰ ਕਰਾ ਕੇ ਤੇ ਜਦੋਂ ਆਖੇ ਗੱਲ ਹੋਈ, ਰੌਲਾ ਪਾ ਲਿਆ। ਉੱਲੂ ਕਹਿੰਦਾ ਜੀ ਮੈਂ ਪੰਚਾਇਤ ਬੁਲਾ ਲੈਣਾ। ਅਖੇ ਜੀ ਉੱਥੇ ਪੰਚਾਇਤ ਬੁਲਾਈ ਸਪੀਕਰ ਸਾਹਿਬ, ਤੇ ਸਪੀਕਰ ਸਾਹਿਬ ਵੀ ਹੰਗਾਰੇ ਭਰੀ ਜਾਂਦੇ ਆ। ਅਖੇ ਜਦੋਂ ਸਰਪੰਚ ਆਇਆ ਤੇ ਸਰਪੰਚ ਨੂੰ ਇੱਕ ਉੱਥੋਂ ਦਾ ਜਿਹੜਾ ਮੈਂਬਰ ਸੀ ਜਾਨਵਰ, ਉਹ ਆਂਦਾ ਹੰਸਨੀ ਤਾਂ ਹੰਸ ਦੀ ਆ, ਪਰ ਕਹਿੰਦਾ ਹੰਸਨੀ ਸੋਹਣੀ ਬਹੁਤ ਆ, ਆਪਾਂ ਐਂ ਕੰਮ ਕਰੀਏ ਕਿ ਜਿਹੜੀ ਹੰਸਨੀ ਸੋਹਣੀ ਬਹੁਤ ਆ, ਇਹਨੇ ਤਾਂ ਅੱਜ ਹੰਸ ਨੇ ਤਾਂ ਲੈ ਕੇ ਉੱਡ ਜਾਣੀ ਆ, ਕੀ ਪਤਾ ਕਦੋਂ ਆਉਣਾ ਕਦੋਂ ਨਹੀਂ ਆਉਣਾ, ਤੇ ਜਿਹੜੀ ਇਹ ਹੰਸਨੀ ਆ ਆਪਾਂ ਉੱਲੂ ਦੀ ਡਿਕਲੇਅਰ ਕਰ ਦਈਏ ਵੀ ਇਹ ਉੱਲੂ ਦੀ ਆ ਹੰਸਨੀ, ਤਾਂ ਇਹ ਉੱਲੂ ਦੇ ਘਰ ਵਾਲੀ ਆ। ਜਿਹੜਾ ਕਾਂ ਸਰਪੰਚ ਸੀ ਉਹ ਕਹਿੰਦਾ ਠੀਕ ਆ ਜੀ, ਇਹ ਤਾਂ ਉੱਲੂ ਦੇ ਘਰ ਵਾਲੀ ਆ ਜਿਹੜੀ ਤੇਰੇ ਘਰ ਵਾਲੀ ਹੰਸਨੀ ਆ। ਜਦੋਂ ਇੰਨੀ ਗੱਲ ਹੋਈ, ਉਸ ਤੋਂ ਬਾਅਦ ਹੰਸ ਰੋਣ ਹੱਕਾ ਮੂੰਹ ਕਰਕੇ ਉੱਡਣ ਲੱਗਿਆ। ਜਦੋਂ ਉੱਡਣ ਲੱਗਿਆ, ਉਸ ਤੋਂ ਬਾਅਦ ਜਿਹੜਾ ਉੱਲੂ ਸੀ ਉਹ ਕਹਿੰਦਾ ਬਈ ਆਪਦੇ ਘਰ ਵਾਲੀ ਲੈ ਜਾ। ਅਗੇ ਹੰਸ ਕਹਿੰਦਾ ਯਾਰ ਦੋ ਘੰਟੇ ਆਪਾਂ ਬਹਿਸਬਾਜ਼ੀ ਤੇ ਲਾਤੇ ਤੇ ਤੂੰ ਹੁਣ ਕਹੀ ਜਾਂਦਾ ਆਪਦੇ ਘਰ ਵਾਲੀ ਲੈ ਜਾ। ਉਹ ਉੱਲੂ ਕਹਿੰਦਾ ਕਹਿੰਦਾ ਬਈ ਤੈਨੂੰ ਤੇਰੀਆਂ ਮੈਂ ਰਾਤ ਗੱਲਾਂ ਸੁਣੀਆਂ ਸੀ, ਤੂੰ ਕਿਹਾ ਸੀ ਨਾ ਜਿੱਥੇ ਉੱਲੂ ਰਹਿੰਦੇ ਹੋਣ ਉੱਥੇ ਉਜਾੜ ਹੁੰਦੀ ਆ। ਉਹ ਕਹਿੰਦਾ ਉਜਾੜ ਨਹੀਂ ਹੁੰਦੀ ਉੱਲੂਆਂ ਦੇ ਨਾਲ, ਜਿੱਥੇ ਉਹੋ ਜਿਹੀਆਂ ਪੰਚਾਇਤਾਂ ਹੋਣ ਉਜਾੜ ਉੱਥੇ ਹੁੰਦੀ ਆ। ਮਾਨ ਸਾਹਿਬ, ਇਹੀ ਗੱਲ ਤੁਹਾਡੇ ਤੇ ਲੱਗਦੀ ਆ। ਅੱਜ ਚਿੱਟੇ ਦੇ ਨਾਲ ਉਜਾੜ ਹੋ ਰਿਹਾ, ਅੱਜ ਚਿੱਟੇ ਦੇ ਨਾਲ ਉਜਾੜ ਪੈ ਰਿਹਾ, ਅੱਜ ਸਾਡੀ ਨੌਜਵਾਨੀ ਦਾ ਉਜਾੜ ਪੈ ਰਿਹਾ, ਬਾਹਰਲੀ ਕੰਟਰੀ ਤੁਰੀ ਜਾਂਦੀ ਆ। ਅੱਜ ਧੱਕਾਸ਼ਾਹੀ ਦਾ ਉਜਾੜ ਪਿਆ, ਇੱਥੇ ਧੱਕੇਸ਼ਾਹੀ ਚੱਲ ਰਹੀ ਆ। ਸਾਰੇ ਕਾਸੇ ਦਾ ਅੱਜ ਜਵਾਨੀ, ਮਾਲੀ, ਕਿਸਾਨੀ, ਮਜ਼ਦੂਰੀ ਸਾਰਿਆਂ ਨੂੰ ਅੱਜ ਜਿਹੜਾ ਕਹਿ ਲਓ ਉਜਾੜਾ ਪੈ ਰਿਹਾ ਇਹਦਾ। ਫਿਰ ਅਸੀਂ ਕੀ ਮੰਨੀਏ ਕਿ ਜਿਹੜੀਆਂ ਅਸੀਂ ਸਰਕਾਰ ਚੁਣ ਲਈ ਉਹ ਉੱਲੂਆਂ ਦੀ ਚੁਣ ਲਈ ਆ? ਇਹ ਤੁਹਾਡੀਆਂ ਗੱਲਾਂ ਤੁਹਾਡੇ ਤੇ ਲੱਗਦੀਆਂ। ਭਗਵੰਤ ਮਾਨ ਜੀ, ਤੁਹਾਡੇ ਵਿਧਾਨ ਸਭਾ ਦੇ ਬਿਆਨ ਸੁਣ ਕੇ ਸਿਰਫ ਮੈਂ ਤੁਹਾਨੂੰ ਚਾਰ ਪੰਜ ਗੱਲਾਂ ਕਹਿਣੀਆਂ ਤੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਇਹ ਗੱਲਾਂ ਜੇਕਰ ਤੁਹਾਡੇ ਨਾਲ ਬੀਤ ਰਹੀਆਂ ਤੇ ਆਪਣੇ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ ਜੀ। ਮਾਨ ਸਾਹਿਬ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀਆਂ ਐਸਐਚਓ ਦੀਆਂ ਭਰਤੀਆਂ ਤੁਸੀਂ ਉਹ ਬੰਦ ਕਰ ਦਿਓ, ਏਐਸਆਈ ਦੀਆਂ ਭਰਤੀਆਂ ਬੰਦ ਕਰ ਦਿਓ। ਜਿੰਨਾ ਚਿਰ ਤੁਹਾਡੀ ਸਰਕਾਰ ਆ ਸਾਨੂੰ ਏਐਸਆਈ ਤੇ ਐਸਐਚਓਆਂ ਦੀ ਲੋੜ ਨਹੀਂਗੀ। ਕਿਉਂ ਲੋੜ ਨਹੀਂਗੀ ਉਹ ਮੈਂ ਤੁਹਾਨੂੰ ਦੱਸ ਦਿੰਨਾ।
ਪਹਿਲੀ ਗੱਲ ਤਾਂ ਮੈਂ ਸਰਪੰਚੀ ਦੀ ਗੱਲ ਕਰੂੰਗਾ ਕਿ ਜਿਹੜੇ ਤੁਸੀਂ ਸਰਪੰਚੀ ਦੇ ਮਾਮਲੇ ਤੇ ਵਿਧਾਨ ਸਭਾ ਦੇ ਵਿੱਚ ਬਿਆਨਬਾਜ਼ੀਆਂ ਦੇ ਰਹੇ ਆ, ਉਹ ਬਿਆਨਬਾਜ਼ੀਆਂ ਕੀ ਆ ਕਿ ਜਿਹੜੇ ਸਰਪੰਚ ਆ ਜੀ, ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਪਿੰਡ ਦਾ ਸਰਪੰਚ ਹੋਣਾ ਚਾਹੀਦਾ। ਤਾਂ ਮੈਂ ਇਸ ਗੱਲ ਦਾ ਜਵਾਬ ਦੇ ਦੇਵਾਂ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਤੁਹਾਡੀ ਸਰਕਾਰ ਬਣੀ ਸੀ ਤੇ ਕਾਂਗਰਸ ਤੇ ਅਕਾਲੀ ਦਲ ਦੇ ਸਰਪੰਚ ਬਣੇ ਹੋਏ ਸੀ, ਉਹਨਾਂ ਟਾਈਮਾਂ ਤੇ ਤੁਸੀਂ ਆ ਕੇ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਹੀ ਕੰਮ ਬੰਦ ਕਰਾਤਾ ਦੋ ਹਜ਼ਾਰ ਬਾਈ ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਐਮਐਲਏਆਂ ਦੇ ਜਿਹੜੇ ਖਾਸ ਬੰਦੇ ਸੀ ਪਿੰਡਾਂ ਦੇ ਵਿੱਚ, ਉੱਥੇ ਤੁਸੀਂ ਪ੍ਰਬੰਧਕ ਲਵਾਤੇ ਔਰ ਜਿੰਨੇ ਗੈਰ ਕੰਮ ਸੀ ਉਹ ਸਾਰੇ ਦੇ ਸਾਰੇ ਤੁਹਾਡੇ ਜਿਹੜੇ ਪਿੰਡਾਂ ਦੇ ਬਣਾਏ ਸੀ ਮੋਹਤਬਾਰ ਤੁਹਾਡੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਸੌ ਜਹਾਨ ਦੇ ਗੰਦ ਕੰਮ ਚਲਾਤੇ ਸੀਗੇ। ਗੰਦ ਕੰਮ ਕੀ ਆ ਕਿ ਕਿਸੇ ਦੀ ਸੁਣਵਾਈ ਨਾ ਹੋਣੀ, ਆਪਦੇ ਕੰਮ ਕਢਾ ਲਏ, ਜਿਹੜਾ ਕੰਮ ਉਹਨਾਂ ਦਾ ਸੀ ਉਹ ਹੋ ਜਾਣਾ, ਪੰਚਾਇਤਾਂ ਭੰਗ ਕਰਾਤੀਆਂ, ਪ੍ਰਬੰਧਕ ਲਵਾ ਦੇਣੇ, ਇਹ ਜਿਹੜੇ ਕੰਮ ਉਹਨਾਂ ਨੇ ਸਾਰੇ ਕਰਾਤੇ ਸੀ ਔਰ ਕੰਮ ਆਪਦੇ ਥਰੂ ਚਲਾ ਲਏ ਸੀ ਸਾਰੇ ਦੇ ਸਾਰੇ, ਔਰ ਜੋ ਕਰਨਾ ਕਰਾਉਣਾ ਸੀ। ਹੁਣ ਅੱਗੋਂ ਕੀ ਕੁਝ ਹੁੰਦਾ ਉਹ ਤੁਹਾਨੂੰ ਵੀ ਪਤਾ, ਇੱਟਾਂ ਕਿਵੇਂ ਲੱਗਦੀਆਂ ਕਿਵੇਂ ਨਹੀਂ ਲੱਗਦੀਆਂ। ਔਰ ਦੂਸਰੀ ਗੱਲ ਇਹ ਕਿ ਤੁਸੀਂ ਇਹ ਕਹਿ ਰਹੇ ਆ ਕਿ ਅਸੀਂ ਜਿਹੜਾ ਸਰਪੰਚ ਆ ਉਹ ਸਰਬਸੰਮਤੀ ਦੇ ਨਾਲ ਚੁਣੂਗਾ ਤੇ ਉਹਨੂੰ ਪੰਜ ਲੱਖ ਦੇਵਾਂਗੇ। ਮਾਨ ਸਾਹਿਬ, ਪਹਿਲਾਂ ਆਪਦੀ ਇਹ ਗੱਲ ਗੌਰ ਕਰ ਲਓ ਕਿ ਸਰਬਸੰਮਤੀ ਦੇ ਨਾਲ ਤੁਸੀਂ ਐਮਐਲਏ ਕਿਉਂ ਨਹੀਂ ਚੁਣੇ ਦੋ ਹਜ਼ਾਰ ਬਾਈ ਦੇ ਵਿੱਚ? ਆ ਐਮਪੀ ਦੀਆਂ ਚੋਣਾਂ ਸੀਗੀਆਂ, ਤੁਸੀਂ ਐ ਕਿਉਂ ਨਹੀਂ ਕਿਹਾ ਵੀ ਬਾਈ ਇਹ ਤੇਰਾਂ ਸੀਟਾਂ ਪੰਜਾਬ ਦੀਆਂ ਤੇ ਆਪਾਂ ਦੋ ਸੀਟਾਂ ਜਿਹੜੀਆਂ ਆ, ਤਿੰਨ ਸੀਟਾਂ ਆਪਾਂ ਆਜ਼ਾਦ ਬੰਦਿਆਂ ਨੂੰ ਜਿਤਾਉਂਦੇ ਆ ਤੇ ਜਿਹੜੀਆਂ ਦੋ ਸੀਟਾਂ ਉਹ ਬਹੁਜਨ ਸਮਾਜ ਨੂੰ, ਦੋ ਅਕਾਲੀ ਦਲ ਨੂੰ, ਦੋ ਕਾਂਗਰਸ ਨੂੰ, ਦੋ ਬੀਜੇਪੀ ਨੂੰ ਔਰ ਦੋ ਝਾੜੂ ਵਾਲੇ, ਤੇ ਤੁਸੀਂ ਇਹ ਤੇਰਾਂ ਸੀਟਾਂ ਵੰਡੀਆਂ ਕਿਉਂ ਨਹੀਂ? ਤੁਸੀਂ ਕਿਉਂ ਕਰੋੜਾਂ ਰੁਪਈਆ ਬਰਬਾਦ ਕੀਤਾ? ਇਹ ਗੱਲਾਂ ਤੁਹਾਡੇ ਤੇ ਆ ਕੇ ਡਿੱਗਦੀਆਂ। ਫਿਰ ਤੁਸੀਂ ਇਹ ਵੀ ਗੱਲ ਕਹਿੰਦੇ ਆ ਕਿ ਇੱਕ ਵਾਰੀ ਜਿਹੜਾ ਉੱਲੂ ਸੀ ਉਹ ਐਸਐਚਓ ਵਾਲੀ ਗੱਲ ਤਾਂ ਦੱਸਣੀ ਆ ਪੰਜਾਬ ਦੇ ਲੋਕੋ ਵੀ ਕਿਉਂ ਕਹਿ ਰਿਹਾ ਮੈਂ ਵੀ ਐਸਐਚਓ ਦੀਆਂ ਭਰਤੀਆਂ ਨਾ ਕੱਢੋ। ਇਹ ਮਾਨ ਸਾਹਿਬ ਵਿਧਾਨ ਸਭਾ 'ਚ ਗੱਲ ਸੁਣਾ ਰਹੇ ਸੀ, ਅਖੇ ਹੰਸ ਤੇ ਹੰਸਣੀ ਘੁੰਮਣ ਜਾਂਦੇ ਆ ਜੰਗਲ ਦੇ ਵਿੱਚ। ਉਹ ਕਹਿੰਦੇ, ਹੰਸਣੀ ਕਹਿੰਦੀ ਵੀ ਇੱਥੇ ਉਜਾੜ ਕਾਹਤੋਂ ਆ? ਉਹ ਕਹਿੰਦਾ ਜੀ ਇੱਥੇ ਉਜਾੜ ਤਾਂ, ਹੰਸ ਕਹਿੰਦਾ ਇੱਥੇ ਉੱਲੂਆਂ ਦਾ ਵਾਸਾ ਹੋਊਗਾ। ਕਹਿੰਦੇ ਆ ਜਿੱਥੇ ਉੱਲੂਆਂ ਦਾ ਵਾਸਾ ਹੋਵੇ ਉੱਥੇ ਉਜਾੜਾ ਹੁੰਦਾ। ਥੱਲੇ ਉਹਨਾਂ ਨੇ ਨਿਗਾਹ ਮਾਰੀ ਤੇ ਉੱਲੂ ਬੈਠਾ ਸੀ। ਸਾਰੀ ਰਾਤ ਉਹ ਘੁੰਮਦੇ ਰਹੇ ਤੇ ਸੁਬਾਹ ਨੂੰ ਜਦੋਂ ਉੱਡਣ ਲੱਗੇ ਹੰਸ ਤੇ ਹੰਸਣੀ, ਉੱਲੂ ਨੇ ਰੌਲਾ ਪਾ ਲਿਆ ਕਿ ਜਿਹੜੀ ਤੇਰੇ ਨਾਲ ਹੰਸਣੀ ਆ ਉਹ ਮੇਰੇ ਘਰ ਵਾਲੀ ਆ। ਉੱਥੋਂ ਦਾ ਆਖੇ ਕਾਂ ਸਰਪੰਚ ਸੀ, ਮੈਂਬਰ ਲੂੰਬੜੀ ਸੀ, ਸਾਰੇ ਦਾ ਸਾਰਾ ਇਹਨਾਂ ਨੇ ਕਰ ਕਰਾ ਕੇ ਤੇ ਜਦੋਂ ਆਖੇ ਗੱਲ ਹੋਈ, ਰੌਲਾ ਪਾ ਲਿਆ। ਉੱਲੂ ਕਹਿੰਦਾ ਜੀ ਮੈਂ ਪੰਚਾਇਤ ਬੁਲਾ ਲੈਣਾ। ਆਖੇ ਜੀ ਉੱਥੇ ਪੰਚਾਇਤ ਬੁਲਾਈ ਸਪੀਕਰ ਸਾਹਿਬ, ਤੇ ਸਪੀਕਰ ਸਾਹਿਬ ਵੀ ਹੰਗਾਰੇ ਭਰੀ ਜਾਂਦੇ ਆ। ਅਖੇ ਜਦੋਂ ਸਰਪੰਚ ਆਇਆ ਤੇ ਸਰਪੰਚ ਨੂੰ ਇੱਕ ਉੱਥੋਂ ਦਾ ਜਿਹੜਾ ਮੈਂਬਰ ਸੀ ਜਾਨਵਰ, ਉਹ ਆਂਹਦਾ ਹੰਸਣੀ ਤਾਂ ਹੰਸ ਦੀ ਆ, ਪਰ ਕਹਿੰਦਾ ਹੰਸਣੀ ਸੋਹਣੀ ਬਹੁਤ ਆ, ਆਪਾਂ ਐਂ ਕੰਮ ਕਰੀਏ ਕਿ ਜਿਹੜੀ ਹੰਸਣੀ ਸੋਹਣੀ ਬਹੁਤ ਆ, ਇਹਨੇ ਤਾਂ ਅੱਜ ਹੰਸ ਨੇ ਤਾਂ ਲੈ ਕੇ ਉੱਡ ਜਾਣੀ ਆ, ਕੀ ਪਤਾ ਕਦੋਂ ਆਉਣਾ ਕਦੋਂ ਨਹੀਂ ਆਉਣਾ, ਤੇ ਜਿਹੜੀ ਇਹ ਹੰਸਣੀ ਆ ਆਪਾਂ ਉੱਲੂ ਦੀ ਡਿਕਲੇਅਰ ਕਰ ਦਈਏ ਵੀ ਇਹ ਉੱਲੂ ਦੀ ਆ ਹੰਸਣੀ, ਤਾਂ ਇਹ ਉੱਲੂ ਦੇ ਘਰ ਵਾਲੀ ਆ। ਜਿਹੜਾ ਕਾਂ ਸਰਪੰਚ ਸੀ ਉਹ ਕਹਿੰਦਾ ਠੀਕ ਆ ਜੀ, ਇਹ ਤਾਂ ਉੱਲੂ ਦੇ ਘਰ ਵਾਲੀ ਆ ਜਿਹੜੀ ਤੇਰੇ ਘਰ ਵਾਲੀ ਹੰਸਣੀ ਆ। ਜਦੋਂ ਇੰਨੀ ਗੱਲ ਹੋਈ, ਉਸ ਤੋਂ ਬਾਅਦ ਹੰਸ ਰੋਣ ਹੱਕਾ ਮੂੰਹ ਕਰਕੇ ਉੱਡਣ ਲੱਗਿਆ। ਜਦੋਂ ਉੱਡਣ ਲੱਗਿਆ, ਉਸ ਤੋਂ ਬਾਅਦ ਜਿਹੜਾ ਉੱਲੂ ਸੀ ਉਹ ਕਹਿੰਦਾ ਬਈ ਆਪਦੇ ਘਰ ਵਾਲੀ ਲੈ ਜਾ। ਅਗੇ ਹੰਸ ਕਹਿੰਦਾ ਯਾਰ ਦੋ ਘੰਟੇ ਆਪਾਂ ਬਹਿਸਬਾਜ਼ੀ ਤੇ ਲਾਤੇ ਤੇ ਤੂੰ ਹੁਣ ਕਹੀ ਜਾਂਦਾ ਆਪਦੇ ਘਰ ਵਾਲੀ ਲੈ ਜਾ। ਉਹ ਉੱਲੂ ਕਹਿੰਦਾ ਕਹਿੰਦਾ ਬਈ ਤੈਨੂੰ ਤੇਰੀਆਂ ਮੈਂ ਰਾਤ ਗੱਲਾਂ ਸੁਣੀਆਂ ਸੀ, ਤੂੰ ਕਿਹਾ ਸੀ ਨਾ ਜਿੱਥੇ ਉੱਲੂ ਰਹਿੰਦੇ ਹੋਣ ਉੱਥੇ ਉਜਾੜ ਹੁੰਦੀ ਆ। ਉਹ ਕਹਿੰਦਾ ਉਜਾੜ ਨਹੀਂ ਹੁੰਦੀ ਉੱਲੂਆਂ ਦੇ ਨਾਲ, ਜਿੱਥੇ ਉਹੋ ਜਿਹੀਆਂ ਪੰਚਾਇਤਾਂ ਹੋਣ ਉਜਾੜ ਉੱਥੇ ਹੁੰਦੀ ਆ। ਮਾਨ ਸਾਹਿਬ, ਇਹੀ ਗੱਲ ਤੁਹਾਡੇ ਤੇ ਲੱਗਦੀ ਆ। ਅੱਜ ਚਿੱਟੇ ਦੇ ਨਾਲ ਉਜਾੜ ਹੋ ਰਿਹਾ, ਅੱਜ ਚਿੱਟੇ ਦੇ ਨਾਲ ਉਜਾੜ ਪੈ ਰਿਹਾ, ਅੱਜ ਸਾਡੀ ਨੌਜਵਾਨੀ ਦਾ ਉਜਾੜ ਪੈ ਰਿਹਾ, ਬਾਹਰਲੀ ਕੰਟਰੀ ਤੁਰੀ ਜਾਂਦੀ ਆ, ਅੱਜ ਧੱਕਾਸ਼ਾਹੀ ਦਾ ਉਜਾੜ ਪੈ, ਇੱਥੇ ਧੱਕੇਸ਼ਾਹੀ ਚੱਲ ਰਹੀ ਆ। ਸਾਰੇ ਕਾਸੇ ਦਾ ਅੱਜ ਜਵਾਨੀ, ਮਾਲੀ, ਕਿਸਾਨੀ, ਮਜ਼ਦੂਰੀ ਸਾਰਿਆਂ ਨੂੰ ਅੱਜ ਜਿਹੜਾ ਕਹਿ ਲਓ ਉਜਾੜਾ ਪੈ ਰਿਹਾ ਇਹਦਾ। ਫਿਰ ਅਸੀਂ ਕੀ ਮੰਨੀਏ ਕਿ ਜਿਹੜੀਆਂ ਅਸੀਂ ਸਰਕਾਰ ਚੁਣ ਲਈ ਉਹ ਉੱਲੂਆਂ ਦੀ ਚੁਣ ਲਈ ਆ? ਇਹ ਤੁਹਾਡੀਆਂ ਗੱਲਾਂ ਤੁਹਾਡੇ ਤੇ ਲੱਗਦੀਆਂ। ਫਿਰ ਤੁਸੀਂ ਮਾਨ ਸਾਹਿਬ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਜੀ ਅਸੀਂ ਹੌਸਪੀਟਲ ਦੇਵਾਂਗੇ ਪਿੰਡਾਂ ਦੇ ਉਹਨੂੰ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੁਸੀਂ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਜਿਤਾਉਣ ਦੀ ਗੱਲ ਕਰੀ ਜਾਂਦੇ ਆ। ਤੁਹਾਡੇ ਪਾਰਟੀ ਦੇ ਵਰਕਰ ਦਸ ਦਸ ਜਣੇ ਸਰਪੰਚੀ ਲੜਨ ਨੂੰ ਫਿਰਦੇ ਆ, ਉਹ ਆਪਸ ਵੀ ਵਿੱਚ ਲੜਦੇ ਫਿਰਦੇ ਆ। ਉਹ ਕਦੇ ਕੋਈ ਐਮ ਐਲ ਏ ਕੋਲ ਜਾਂਦਾ ਕਿ ਮੈਨੂੰ ਸਰਪੰਚੀ ਲੜਾ, ਮੈਂ ਤੈਨੂੰ ਫੰਡ ਇੰਨਾ ਦਿੱਤਾ, ਮੈਂ ਤੈਨੂੰ ਆਹ ਦਿੱਤਾ, ਮੈਂ ਤੇਰੇ ਵਾਰੀ ਇੰਨਾ ਇਕੱਠ ਕੀਤਾ ਤੇ ਮੈਂ ਤੇਰੇ ਵਾਰੀ ਆਹ ਇਕੱਠ ਕੀਤਾ। ਪਹਿਲਾਂ ਆਪਦੇ ਜਿਹੜੇ ਤੁਹਾਡੇ ਪਿੰਡਾਂ ਦੇ ਵਰਕਰ ਆ ਦਸ ਦਸ ਜਿਹੜੇ ਸਰਪੰਚ ਉੱਠਣ ਨੂੰ ਫਿਰਦੇ ਆ, ਪਹਿਲਾਂ ਉਹਨਾਂ ਨੂੰ ਚੁੰਮ ਕੇ ਪਾਓ ਤੁਸੀਂ ਐਂ ਕਰਕੇ ਪਲੂਸ ਕੇ, ਸੌਂ ਜਾਓ ਸੌਂ ਜਾਓ, ਕੋਈ ਗੱਲ ਨਹੀਂ, ਸਰਪੰਚੀ ਅਗਲੀ ਵਾਰੀ ਸਹੀ। ਫਿਰ ਰਹੀ ਗੱਲ, ਤੁਸੀਂ ਕਿਹਾ ਸ਼ਰਾਬ ਚੱਲਦੀ ਆ ਜੀ ਸਰਪੰਚੀ ਵਿੱਚ, ਕਹਿ ਦਿੰਦੇ ਆ ਦੇਸੀ ਨਾਲ ਕੰਮ ਨਹੀਂ ਚੱਲਣਾ, ਇਹੋ ਜਿਹੀ ਤਾਂ ਡੈਮੋਕ੍ਰੇਸੀ ਆ। ਫਿਰ ਮੈਂ ਤੁਹਾਨੂੰ ਕਹਿਣਾ ਕਿ ਜਦੋਂ ਆ ਜਿਮਨੀ ਚੋਣ ਸੀ ਜਲੰਧਰ ਦੇ ਵਿੱਚ ਐਮ ਐਲ ਏ ਦੀ, ਤੁਸੀਂ ਸੂਟ ਵੰਡੇ ਆ ਬੁੜੀਆਂ ਨੂੰ, ਦਾਰੂ ਕਹਿੰਦੇ ਤੁਹਾਡੀ ਉਹਦੇ ਵਿੱਚ ਸੀਗੀ, ਚਰਨਜੀਤ ਸਿੰਘ ਚੰਨੀ ਜੀ ਨੇ ਵਿਖਾਈ ਸੀ, ਤੁਹਾਡੇ ਸਾਰਾ ਕੁਝ ਦੱਸਿਆ ਸੀਗਾ। ਤੇ ਤੁਸੀਂ ਦੱਸੋ, ਤੁਸੀਂ ਆਪਦੇ ਆਪ ਨੂੰ ਤਾਂ ਪਹਿਲਾਂ ਸੁਧਾਰੋ, ਫਿਰ ਹੀ ਲੋਕਾਂ ਨੂੰ ਸੁਧਾਰੋਗੇ। ਔਰ ਰਹੀ ਗੱਲ ਸਰਪੰਚੀ ਦੀ, ਸਰਪੰਚੀ ਦੀਆਂ ਜਿਹੜੀਆਂ ਵੋਟਾਂ, ਇਹਦੇ ਵਿੱਚ ਲੋਕ ਇੰਟਰਸਟ ਨਹੀਂ ਲੈਂਦੇ, ਐਮ ਐਲ ਏ ਦੀਆਂ ਵੋਟਾਂ 'ਚ ਇੰਟਰਸਟ ਨਹੀਂ ਲੈਂਦੇ ਲੋਕ, ਨਾ ਹੀ ਰੁਚੀ ਕਿਸੇ ਚੋਣ 'ਚ ਨਹੀਂ ਰੱਖਦੇ, ਜਿਹਦੇ ਕਰਕੇ ਇਹ ਧੱਕੇ ਖਾ ਰਹੇ ਆ। ਇਹਦਾ ਕੰਮ ਇਹੀ ਆ। ਹੁਣ ਮੈਂ ਕਿਉਂ ਕਹਿ ਰਿਹਾ ਸੀ ਵੀ ਜਿਹੜੇ ਐਸ ਐਚ ਓ ਦੀਆਂ ਭਰਤੀਆਂ ਬੰਦ ਕਰ ਦਿਓ ਤੇ ਤੁਸੀਂ ਉਹ ਏ ਐਸ ਆਈ ਦੀਆਂ ਭਰਤੀਆਂ ਬੰਦ ਕਰ ਦਿਓ।
ਤਾਂ ਕਹਿ ਰਿਹਾ ਕਿ ਜਿਹੜੀ ਦਰਖਾਸਤ ਜਾਂਦੀ ਆ, ਤੁਹਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਪੀਏ ਆ, ਉਹਨਾਂ ਨੇ ਥਾਣੇ ਸੰਭਾਲੇ ਹੋਏ ਆ। ਸਭ ਤੋਂ ਵੱਡੀ ਗੱਲ ਇਹ ਆ, ਕਿਸੇ ਨੇ ਜ਼ੋਨ ਇੰਚਾਰਜ ਲਿਆ ਹੋਇਆ, ਉਹ ਥਾਣੇ ਦੇ ਵਿੱਚ ਫੋਨ ਕਰ ਦਿੰਦੇ ਐਸਐਚਓ ਨੂੰ ਵੀ ਆਹ ਦਰਖਾਸਤ ਤੇ ਕੁਝ ਨਹੀਂ ਹੋਣਾ ਚਾਹੀਦਾ, ਆਹ ਦਰਖਾਸਤ ਤੇ ਐ ਨਹੀਂ ਹੋਣਾ ਚਾਹੀਦਾ। ਉਹ ਦਰਖਾਸਤਾਂ ਉਹ ਕਹਿੰਦੇ ਘਰੇ ਨਿਬੇੜ ਲਓ, ਅਸੀਂ ਕੁਝ ਨਹੀਂ ਕਰਨਾ। ਜਿਹੜਾ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪੀਏ ਦੇ ਨਾਲ ਰਹਿੰਦਾ, ਉਹ ਚਾਹੇ ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢ ਜੇ, ਚਾਹੇ ਉਹ ਕਿਸੇ ਦੇ ਲੱਫੜ ਮਾਰ ਜੇ, ਜੇਕਰ ਤਾਂ ਉਹਦੀ ਵੀਡੀਓ ਸਾਹਮਣੇ ਆ ਜਾਊਗੀ ਤਾਂ ਉਹਨੂੰ ਸਜ਼ਾ ਮਿਲ ਜੂਗੀ। ਜੇਕਰ ਉਹ ਧਰਨਾ ਲਾ ਲੂਗਾ ਤੇ ਉਹਨੂੰ ਸਜ਼ਾ ਮਿਲ ਜੂਗੀ, ਨਹੀਂ ਤਾਂ ਉਹਨੂੰ ਜਿਹੜੀ ਕਹਿ ਲਓ ਸਜ਼ਾ ਨਹੀਂ ਮਿਲਣੀ। ਠੀਕ ਇਸੇ ਤਰ੍ਹਾਂ ਅਰਨੀ ਵਾਲੇ ਸ਼ੇਖ ਸੁਭਾਨ ਦੇ ਵਿੱਚ ਕੰਮ ਇਹੀ ਚੱਲ ਰਿਹਾ ਕਿ ਜਿਹੜੇ ਭਾਈ ਐਮਐਲਏਆਂ ਦੇ ਖਾਸ ਬੰਦੇ ਆ, ਉਹ ਕਹਿ ਦਿੰਦੇ ਆ, ਉੱਥੇ ਨਾ ਪੁਲਿਸ ਕੁਛ ਕਰ ਸਕੇ, ਕਿਉਂਕਿ ਜੇਕਰ ਉਹ ਤੁਹਾਡੀਆਂ ਗੱਲਾਂ ਨਾ ਮੰਨਣਗੇ, ਉਹਨਾਂ ਦੀ ਕਰ ਕਰਾ ਕੇ ਬਦਲੀ ਦੂਰ ਮਾਰਦੇ ਆ। ਇਹ ਇਹਨਾਂ ਗੱਲਾਂ ਦਾ ਐਮਐਲਏ ਨੂੰ ਵੀ ਨਹੀਂ ਪਤਾ ਹੁੰਦਾ ਤੇ ਪੀਏ ਹੀ ਤੁਹਾਡੀਆਂ ਵੋਟਾਂ ਖਰਾਬ ਕਰਕੇ ਪਰੇ ਮਾਰਦੇ ਆ। ਤੁਸੀਂ ਪਹਿਲਾਂ ਐ ਕਰੋ, ਜਾਂ ਤਾਂ ਭਰਤੀ ਬੰਦ ਕਰ ਦਿਓ ਤੇ ਜਾਂ ਤੁਸੀਂ ਪੀਆ ਜਿਹੜੇ ਪੀਏ ਆ ਤੁਹਾਡੇ, ਉਹਨਾਂ ਦੇ ਥੋੜ੍ਹੀਆਂ ਜਿਹੀਆਂ ਲਗਾਮਾਂ ਕੱਸ ਦਿਓ ਕਿ ਜਿਹੜੀਆਂ ਦਰਖਾਸਤਾਂ ਜਾਂਦੀਆਂ ਉਹਨਾਂ ਤੇ ਕਾਰਵਾਈ ਹੋ ਲਿਆ ਕਰਨ ਦਿਓ। ਜੇ ਤਾਂ ਚੰਗੀ ਜਾਵੇ ਤਾਂ ਉਹ ਕਾਰਵਾਈ ਨਹੀਂ ਹੋਣ ਦਿੰਦੇ, ਜੇ ਮੰਦੀ ਜਾਵੇ ਤਾਂ ਮੰਦਾ ਬੰਦਾ ਉਹਨਾਂ ਵੱਲ ਦਾ, ਤਾਂ ਉਹ ਕਾਰਵਾਈ ਨਹੀਂ ਹੋਣ ਦਿੰਦੇ। ਫਿਰ ਇਹਦੇ ਨਾਲੋਂ ਕੀ ਦਿੱਕਤ ਆ ਕਿ ਥਾਣੇ ਬੰਦ ਕਰਾ ਕੇ ਤੇ ਸਾਰੇ ਜਿਹੜੇ ਫੈਸਲੇ ਆ ਉਹ ਤੁਹਾਡੇ ਜਿਹੜੇ ਪੀਏ ਰੱਖੇ ਆ, ਜ਼ੋਨ ਇੰਚਾਰਜ ਰੱਖੇ ਆ, ਉਹੀ ਨਿਬੇੜ ਲਿਆ ਕਰਨ। ਕੀ ਲੋੜ ਆ ਥਾਣਿਆਂ ਦੀ, ਕੀ ਲੋੜ ਆ ਦਰਖਾਸਤਾਂ ਦੇਣ ਦੀ? ਲੋਕਤੰਤਰ ਦਾ ਤਾਂ ਘਾਣ ਤੋਂ ਤੁਹਾਡੀ ਸਰਕਾਰ ਦੇ ਵਿੱਚ ਜਿੰਨਾ ਹੋਇਆ, ਲੋਕਤੰਤਰ ਨੂੰ ਤਾਂ ਤੁਸੀਂ ਮਸਲ ਕੇ ਰੱਖਤਾ ਜਦੋਂ ਦੀ ਤੁਹਾਡੀ ਸਰਕਾਰ ਆਈ ਆ। ਤੇ ਤੁਸੀਂ ਲੋਕਤੰਤਰ ਦੀਆਂ ਗੱਲਾਂ ਨਾ ਕਰਿਆ ਕਰੋ। ਜਦੋਂ ਤੁਸੀਂ ਇਹ ਕਹਿੰਦੇ ਆ ਨਾ ਕਿ ਲੋਕਤੰਤਰ ਦਾ ਘਾਣ ਹੋ ਰਿਹਾ, ਉਦੋਂ ਮੈਨੂੰ ਐਂ ਲੱਗਦਾ ਜਿਵੇਂ ਸੰਨੀ ਲਿਓਨੀ ਇਹ ਕਹਿ ਰਹੀ ਹੋਵੇ ਵੇ ਕਿ ਅੰਗ ਪ੍ਰਦਰਸ਼ਨ ਨਹੀਂ ਕਰਨਾ। ਇਹ ਮਤਲਬ ਇਹ ਇਹ ਉਦੋਂ ਤੇ ਐਂ ਲੱਗਦਾ ਕਿ ਜਿਵੇਂ ਹੁਣ ਸੰਨੀ ਲਿਓਨੀ ਸੜਕਾਂ ਤੇ ਆ ਕੇ ਇਹ ਕਹਿ ਦੇਵੇ ਕਿ ਸਰੀਰ ਦਾ ਅੰਗ ਪ੍ਰਦਰਸ਼ਨ ਨਹੀਂ, ਅੰਗ ਅੰਗ ਨਹੀਂ ਦਿਖਾਉਣੇ ਚਾਹੀਦੇ ਲੋਕਾਂ ਨੂੰ। ਹੁਣ ਇਹ ਕੰਮ ਹੋ ਰਿਹਾ। ਤੁਸੀਂ ਲੋਕਤੰਤਰ ਦਾ ਨਾਂ ਨਾ ਲਿਆ ਕਰੋ, ਲੋਕਤੰਤਰ ਦਾ ਮੂੰਹੋਂ ਤੁਹਾਡੇ ਨਾਂ ਫੱਬਦਾ ਨਹੀਂਗਾ, ਤੁਸੀਂ ਲੋਕਤੰਤਰ ਦਾ ਨਾਂ ਨਾ ਲਿਆ ਕਰੋ। ਔਰ ਰਹੀ ਗੱਲ ਸਰਪੰਚਾਂ ਦੀ, ਔਰ ਜਿਹੜੀ ਗੱਲ ਕਹਿੰਦੇ ਆ ਪਾਰਟੀਆਂ ਦੀ, ਇਹ ਸਭ ਤੁਹਾਡੀਆਂ ਗੱਲਾਂ ਵਿਧਾਨ ਸਭਾ ਵਿੱਚ ਤੁਸੀਂ ਆਉਂਦੇ ਆ ਟਾਈਮ ਪਾਸ ਕਰਨ। ਤੁਸੀਂ ਲੋਕਾਂ ਦਾ ਡੱਕਾ ਤੋੜ ਕੇ ਦੂਰਾ ਨਹੀਂ ਕੀਤਾ। ਹੌਸਪੀਟਲਾਂ 'ਚ ਮੌਤਾਂ ਹੋ ਰਹੀਆਂ ਬਿਨਾਂ ਇਲਾਜ ਤੋਂ, ਥਾਣੇ ਕਚਹਿਰੀਆਂ 'ਚ ਧੱਕੇਸ਼ਾਹੀਆਂ ਹੋ ਰਹੀਆਂ, ਉਹ ਤੁਹਾਨੂੰ ਦੱਸ ਹੀ ਦਿੱਤਾ। ਔਰ ਦੂਸਰਾ ਨੰਬਰ ਕਿ ਬਾਹਰਲੀ ਕੰਟਰੀ 'ਚ ਸਾਡੇ ਨੌਜਵਾਨ, ਸਾਡੀਆਂ ਧੀਆਂ ਭੈਣਾਂ ਜਾ ਰਹੀਆਂ, ਉਹ ਸਭ ਤੁਹਾਨੂੰ ਪਤਾ ਹੀ ਆ। ਚਿੱਟੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਘਾਣ ਹੋ ਰਿਹਾ। ਤੁਸੀਂ ਗੱਲਾਂ ਕਰਨ ਜੋਗਰੇ ਆ, ਹੋਰ ਤੁਹਾਡੇ ਪੱਲੇ ਕੱਖ ਨਹੀਂਗਾ। ਤੁਹਾਨੂੰ ਇਹਦਾ ਜਿਵੇਂ ਕਹਿ ਲਓ ਨਾ, ਉਹ ਭੁੱਖੇ ਬੰਦੇ ਨੂੰ ਉਹ ਕੌਲਾ ਥਿਆਇਆ ਤੇ ਪਾਣੀ ਪੀ ਪੀ ਢਿੱਡ ਫਰਾਇਆ, ਤੁਹਾਡਾ ਕੰਮ ਹੋਇਆ ਪਿਆ। ਉਹ ਤੁਹਾਨੂੰ ਗੱਡੀਆਂ ਮਿਲ ਗਈਆਂ, ਗਵਾਂਢੀ ਤੁਹਾਡੇ ਨਾਲ ਨਹੀਂ ਤੁਰਦੇ ਸੀ, ਤੁਹਾਨੂੰ ਗਨਮੈਨ ਮਿਲ ਗਏ ਆ।
ਇਸ ਕਰਕੇ ਭਾਈ ਸਾਹਿਬ, ਤੁਸੀਂ ਉਹ ਲੋਕ ਐਮ ਐਲ ਏ ਬਣ ਚੁੱਕੇ ਆ ਜਿਨ੍ਹਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਪਤਾ ਹੀ ਨਹੀਂ। ਜਿਹੜੇ ਤੁਹਾਡੇ ਇਕਾਨਵੇਂ ਐਮ ਐਲ ਏ ਆ, ਉਹਨਾਂ ਨੂੰ ਇੱਕ ਵੀ ਵਿਅਕਤੀ ਨੂੰ ਕਿਸੇ ਦੀ ਸਮੱਸਿਆ ਦਾ ਪਤਾ ਨਹੀਂਗਾ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਸਮੱਸਿਆ ਦਾ ਪਤਾ ਸੀ, ਜਿਹਦੇ ਕਰਕੇ ਲੋਕਾਂ ਨੂੰ ਲੱਗਦਾ ਸੀ ਵੀ ਤੁਹਾਡੇ ਅੰਦਰ ਲੋਕਾਂ ਪ੍ਰਤੀ ਦਰਦ ਆ, ਜਿਹਦੇ ਕਰਕੇ ਲੋਕਾਂ ਨੇ ਤੁਹਾਨੂੰ ਚੁਣ ਲਿਆ। ਪਰ ਲੋਕਾਂ ਦੀ ਸੱਤਿਆਨਾਸ਼ ਹੁਣ ਤੁਸੀਂ ਮਾਰੀ ਜਾਂਦੇ ਆ। ਖੌਰੇ ਤੁਹਾਡੀ ਆਤਮਾ ਕਿਸੇ ਨੇ ਕੱਢ ਲਈ ਆ, ਖੌਰੇ ਤੁਹਾਡੀ ਜ਼ਮੀਰ ਕਿਸੇ ਨੇ ਕੱਢ ਲਈ ਆ, ਖੌਰੇ ਤੁਹਾਨੂੰ ਸਿਆਣੇ ਸੱਪੇ ਕੋਲੋਂ ਜਾ ਕੇ ਕਿਤੇ ਮੋਰਾਂ ਦੇ ਖੰਭ ਨਾਲ ਝਾੜਾ ਪੂੰਜੀ ਕਰਾਤੀ ਆ, ਜਿਹਦੇ ਕਰਕੇ ਹੁਣ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਆ ਰਿਹਾ। ਜਿਹੜਾ ਕਹਿ ਲਓ ਜਿਹੜੀਆਂ ਲੁੱਟਾਂ ਖੋਹਾਂ ਤੁਸੀਂ ਕਾਂਗਰਸ ਅਕਾਲੀਆਂ ਵੇਲੇ ਰੌਲਾ ਪਾਉਂਦੇ ਸੀ, ਸੌ ਗੁਣਾ ਜ਼ਿਆਦਾ ਅੱਜ ਚੱਲਦੀਆਂ। ਪਰ ਅੱਜ ਅਫਸੋਸ ਇਸ ਗੱਲ ਦਾ ਕਿ ਇੱਕ ਗਾਣਾ ਨਹੀਂ ਆਇਆ ਸੀ, ਕਿੱਥੇ ਰਪਟ ਲਿਖਾਵਾਂ ਹਾਏ ਦਿਲ ਚੋਰੀ ਹੋ ਗਿਆ। ਸਾਡਾ ਵੀ ਕੰਮ ਇਹੀ ਹੋਇਆ ਪਿਆ, ਕਿੱਥੇ ਰਪਟ ਲਿਖਾਈਏ ਭਗਵੰਤ ਮਾਨ ਦੀ ਜ਼ਮੀਰ ਚੋਰੀ ਹੋ ਗਈ। ਕਿ ਖੌਰੇ ਕਿਸੇ ਨੇ ਆਤਮਾ ਬੰਨ੍ਹ ਕੇ ਰੱਖਤੀ ਆ, ਖੌਰੇ ਕਿਸੇ ਨੇ ਝਾੜਾ ਪੂੰਜੀ ਕਰਾਤੀ ਆ, ਖੌਰੇ ਕੇਜਰੀਵਾਲ ਨੇ ਕਿਹੜੇ ਮੰਤਰ ਮਰਾਏ ਆ, ਜਿਹਦਾ ਹੁਣ ਪੰਜਾਬ ਬਾਰੇ ਸੋਚਣ ਨੂੰ ਮਨ ਹੀ ਨਹੀਂ ਕਰਦਾ। ਸਾਡੀਆਂ ਗੱਲਾਂ ਦੇ ਗੁੱਸੇ ਤਾਂ ਤੁਸੀਂ ਕਰ ਲਓਗੇ, ਉਹੀ ਪਾਣੀ ਦੇ ਮੁੱਦੇ ਅੱਜ ਚੱਲੀ ਜਾਂਦੇ ਆ, ਰੇਤੇ ਦੇ ਮੁੱਦੇ ਅੱਜ ਚੱਲੀ ਜਾਂਦੇ ਆ, ਚਿੱਟੇ ਦਾ ਮੁੱਦਾ ਅੱਜ ਚੱਲੀ ਜਾਂਦਾ, ਸਿੱਖਿਆ ਦਾ ਮੁੱਦਾ ਅੱਜ ਚੱਲੀ ਜਾਂਦਾ ਤੇ ਉਹੀ ਹੌਸਪੀਟਲਾਂ ਦੇ ਮੁੱਦੇ ਅੱਜ ਚੱਲੀ ਜਾਂਦੇ ਆ। ਪਰ ਭਗਵੰਤ ਮਾਨ ਦੀ ਹੱਥਾਂ ਤੇ ਹੱਥ ਮਾਰ ਕੇ, ਤਾੜੀਆਂ ਮਾਰ ਕੇ, ਮਾੜਾ ਮੋਟਾ ਅੱਖਾਂ 'ਚੋਂ ਹੰਝੂ ਪੂੰਝ ਕੇ ਰੋ ਪੈਂਦਾ। ਬਸ ਇਹ ਕੰਮ ਹੈਗੇ ਆ ਹੁਣ। ਜਿਹੜੀ ਐਕਟਿੰਗ ਪਹਿਲਾਂ ਕਰਦੇ ਸੀ, ਉਹੀ ਐਕਟਿੰਗ ਤੁਸੀਂ ਅੱਜ ਕਰੀ ਜਾਂਦੇ ਆ। ਪੰਜਾਬ ਦੇ ਹਾਲਾਤ ਉਹੀ ਆ, ਕੋਈ ਸੁਧਰੇ ਨਹੀਂ। ਤੁਸੀਂ ਜਾਂਦੇ ਰਹੋਗੇ, ਫਿਰ ਵੀ ਪੰਜਾਬ ਦੇ ਹਾਲਾਤ ਇਹੀ ਰਹਿਣੇ ਆ। ਫਿਰ ਤੁਸੀਂ ਚੜ੍ਹ ਚੜ੍ਹ ਬੋਲਿਆ ਕਰਨਾ, ਪਰ ਅਫਸੋਸ ਇਸ ਗੱਲ ਦਾ ਤੁਹਾਨੂੰ ਕਿਸੇ ਨੇ ਉਦੋਂ ਬਾਅਦ ਮੈਂਬਰ ਨਹੀਂ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਜਿਹੜੇ ਲੋਕ ਥਾਣੇ ਕਚਹਿਰੀਆਂ 'ਚ ਜਾਂਦੇ ਆ, ਵੱਡੇ ਵੱਡੇ ਦਫ਼ਤਰਾਂ 'ਚ ਜਾਂਦੇ ਆ, ਉਹ ਮਾਨ ਸਾਹਿਬ ਨੂੰ ਇਹ ਗੱਲ ਪਹੁੰਚਾ ਦਿਓ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।